ਜ਼ਿਲ੍ਹਾ ਬਾਰ ਐਸੋਸੀਏਸ਼ਨ Hoshiarpur ਵੱਲੋਂ SDM Hoshiarpur ਦੇ ਹੰਕਾਰੀ ਵਤੀਰੇ ਅਤੇ ਮਾਫੀ ਦੀ ਮੰਗ ਨੂੰ ਲੈ ਕੇ ਹੜਤਾਲ ਕੀਤੀ ਗਈ। ਸਮੂਹ ਵਕੀਲ ਸਾਹਿਬਾਨ ਨੇ ਆਪਸੀ ਇਕਜੁੱਟਤਾ ਦਾ ਮੁਜ਼ਾਹਿਰਾ ਕਰਦੇ ਹੋਏ ਜ਼ਿਲ੍ਹਾ ਕਚਹਿਰੀ ਵਿਖੇ ਰੋਸ ਪ੍ਰਦਰਸ਼ਨ ਕੀਤਾ ਅਤੇ ਅਦਾਲਤਾਂ ਵਿੱਚ ਕੰਮ ਨਹੀਂ ਕੀਤਾ। ਇਸ ਮੌਕੇ ਤੇ ਬੋਲਦੇ ਹੋਏ ਐਡਵੋਕੇਟ ਰਣਜੀਤ ਕੁਮਾਰ, ਪ੍ਰਧਾਨ ਜ਼ਿਲ੍ਹਾ ਬਾਰ ਐਸੋਸੀਏਸ਼ਨ ਨੇ ਕਿਹਾ ਕਿ ਬਾਰ ਦੇ ਸੀਨੀਅਰ ਮੈਂਬਰ ਦਾ ਅਪਮਾਨ ਕਿਸੇ ਵੀ ਸੂਰਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਅਤੇ ਕੋਈ ਵੀ ਅਫਸਰ ਜਾਂ ਅਧਿਕਾਰੀ ਆਪਣੇ ਆਪ ਨੂੰ ਲੋਕਾਂ ਅਤੇ ਕਾਨੂੰਨ ਤੋਂ ਉੱਪਰ ਨਾ ਸਮਝੇ ਅਤੇ ਨਾ ਹੀ ਸੰਵਿਧਾਨ ਦੁਆਰਾ ਪ੍ਰਵਾਨਿਤ ਪੇਸ਼ੇ ਅਤੇ ਅਦਾਰਿਆਂ ਨੂੰ ਆਪਣੇ ਤੋਂ ਹੀਣਾ ਸਮਝਣ ਦੀ ਗਲਤੀ ਕਰਨ।
ਏਕਤਾ ਜਿੰਦਾਬਾਦ! ਵਕੀਲ ਏਕਤਾ ਜਿੰਦਾਬਾਦ! SDM Hoshiarpur ਮੁਰਦਾਬਾਦ! SDM Hoshiarpur ਮੁਰਦਾਬਾਦ! SDM Hoshiarpur ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! SDM Hoshiarpur ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! SDM Hoshiarpur ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਕੀਲ ਏਕਤਾ ਜਿੰਦਾਬਾਦ! ਵਕੀਲ ਏਕਤਾ ਜਿੰਦਾਬਾਦ!
ਵਕੀਲ ਏਕਤਾ ਜਿੰਦਾਬਾਦ! ਵਕੀਲ ਏਕਤਾ ਜਿੰਦਾਬਾਦ! ਵਕੀਲ ਏਕਤਾ ਜਿੰਦਾਬਾਦ! SDM Hoshiarpur ਮੁਰਦਾਬਾਦ! SDM Hoshiarpur ਮੁਰਦਾਬਾਦ! ਵਕੀਲ ਏਕਤਾ ਜਿੰਦਾਬਾਦ! ਵਕੀਲ ਏਕਤਾ ਜਿੰਦਾਬਾਦ!
ਵਕੀਲ ਏਕਤਾ ਜਿੰਦਾਬਾਦ! ਵਕੀਲ ਏਕਤਾ ਜਿੰਦਾਬਾਦ! ਵਕੀਲ ਏਕਤਾ ਜਿੰਦਾਬਾਦ! SDM Hoshiarpur ਮੁਰਦਾਬਾਦ! ਮੁਰਦਾਬਾਦ! SDM Hoshiarpur ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! SDM Hoshiarpur ਮੁਰਦਾਬਾਦ! ਮੁਰਦਾਬਾਦ! SDM Hoshiarpur ਮੁਰਦਾਬਾਦ! ਮੁਰਦਾਬਾਦ! SDM Hoshiarpur ਮੁਰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਕੀਲ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਕੀਲ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! SDM Hoshiarpur ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! SDM Hoshiarpur ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! SDM Hoshiarpur ਮੁਰਦਾਬਾਦ!
ਕੀ ਮਾਮਲਾ ਜਿਹੜਾ ਅੱਜ ਵਕੀਲਾਂ ਵੱਲੋਂ ਸਟ੍ਰਾਈਕ ਕੀਤੀ ਗਈ?
ਅੱਜ ਸਰ ਦੋ ਤਿੰਨ ਮੁੱਦੇ ਹੈਗੇ ਜਿਹੜੇ ਅਸੀਂ ਹੜਤਾਲ ਕੀਤੀ ਆ। ਪਹਿਲਾ ਮੁੱਦਾ ਸਾਡਾ ਹੈਗਾ, ਸਾਡੇ ਮਾਨਯੋਗ ਸੀਨੀਅਰ ਬਾਰ ਮੈਂਬਰ ਸ਼੍ਰੀ ਏਕੇ ਸੋਨੀ ਐਡਵੋਕੇਟ ਸਾਹਿਬ ਹੈਗੇ ਆ, ਸਾਡੇ ਬਾਰ ਦੇ ਸਾਡੇ ਸੀਨੀਅਰ ਮੋਸਟ ਐਡਵੋਕੇਟ ਆ। ਉਹ SDM ਸਾਹਿਬ ਦੀ ਕੋਰਟ 'ਚ ਮਿਤੀ 28 ਤਰੀਕ ਨੂੰ ਪੇਸ਼ ਹੋਏ, ਰੀਡਰ ਕੋਲੋਂ ਡੇਟ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਇੰਨੇ ਨੂੰ ਹੀ ਮਾਨਯੋਗ SDM ਸਾਹਿਬ ਨੂੰ ਨਿੱਜੀ ਤੌਰ ਤੇ ਇੰਨਾ ਹੰਕਾਰੀ ਸੁਭਾਅ ਅਸੀਂ ਇਮੇਜਿਨ ਨਹੀਂ ਕੀਤਾ ਸੀਗਾ। ਔਰ ਉਹਨਾਂ ਨੇ ਬਦਤਮੀਜ਼ੀ ਕੀਤੀ ਸੋਨੀ ਸਾਹਿਬ ਨੂੰ। ਔਰ ਬਾਰ ਦੇ ਬਾਕੀ ਮੈਂਬਰ ਸਾਹਿਬਾਨ ਨੇ ਇਹ ਵੀ ਗੱਲ ਕਹੀ ਕਿ ਸੋਨੀ ਸਾਹਿਬ ਸੀਨੀਅਰ ਮੈਂਬਰ ਆ ਬਾਰ ਦੇ, ਤੁਸੀਂ ਇੰਜ ਨਾ ਕਰੋ। ਲੇਕਿਨ ਉਹਦੇ ਬਾਵਜੂਦ ਵੀ ਉਹਨਾਂ ਨੇ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਔਰ ਕੁਰਸੀ ਨੂੰ ਲੱਤ ਮਾਰ ਕੇ ਅੰਦਰ ਚਲੇ ਗਏ। ਔਰ ਇਹ ਬੜੀ ਮੰਦਭਾਗੀ ਔਰ ਦੁੱਖ ਵਾਲੀ ਗੱਲ ਆ ਕਿ ਇਹ ਪਬਲਿਕ ਸਰਵੈਂਟ ਹੈਗੇ, ਲੋਕਾਂ ਦੀ ਸੇਵਾ ਲਈ ਇਹਨਾਂ ਨੂੰ ਅਪਾਇੰਟ ਕੀਤਾ ਗਿਆ, ਸੰਵਿਧਾਨ ਦੀ ਸਹੁੰ ਖਾ ਕੇ ਦੇਸ਼ ਦੀ ਸੇਵਾ ਕਰਨ ਲਈ ਆਏ ਆ। ਇਹਨਾਂ ਨੂੰ ਵਕੀਲ ਤਾਂ ਕੀ, ਆਮ ਪਬਲਿਕ ਨਾਲ ਵੀ ਪਿਆਰ ਨਾਲ ਗੱਲ ਕਰਨੀ ਚਾਹੀਦੀ ਆ। ਇਹ ਕੁਰਸੀ ਦਾ ਇੰਨਾ ਰੋਹਬ ਔਰ ਕੁਰਸੀ ਦਾ ਇੰਨਾ ਦਾਬਾ, ਕਿਸ ਗੱਲ ਦਾ ਦਾਬਾ ਇਸ ਗੱਲ ਦਾ?
ਅਸੀਂ ਉਹਨਾਂ ਨੂੰ ਮਿਲੇ, ਗੱਲ ਖਤਮ ਕਰਨ ਦੀ ਕੋਸ਼ਿਸ਼ ਵੀ ਕੀਤੀ, ਡੀਸੀ ਸਾਹਿਬ ਨੂੰ ਵੀ ਮਿਲੇ, ਲੇਕਿਨ ਮੈਨੂੰ ਐਂ ਲੱਗਦਾ ਕਿ ਪ੍ਰਸ਼ਾਸਨ ਆਪਣੇ ਅਫਸਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਜਦ ਕਿ ਗੱਲ ਐਡੀ ਕੁਛ ਵੀ ਨਹੀਂ ਸੀ। ਸੋਨੀ ਸਾਹਿਬ ਸਾਡੇ ਬਜ਼ੁਰਗ ਹੈਗੇ ਆ, ਬੰਦਾ ਇੰਨਾ ਹੀ ਕਹਿੰਦਾ ਵੀ ਸੋਨੀ ਸਾਹਿਬ ਕੋਈ ਗੱਲ ਨਹੀਂ, ਮੇਰੇ ਦਿਲ 'ਚ ਕੁਛ ਨਹੀਂ ਹੈ। ਲੇਕਿਨ ਉਹ ਜਿਹੜੀ ਉਹਨਾਂ ਦੀ ਐਡਮੈਂਟ ਨੇਚਰ ਹੈ, ਉਹ ਇੱਥੋਂ ਸ਼ੋਅ ਹੁੰਦਾ ਹੈ ਕਿ ਉਹ ਜਿਹੜਾ ਅਹੁਦੇ ਦਾ ਹੰਕਾਰ ਹੈ, ਉਹ ਕੁੱਟ-ਕੁੱਟ ਕੇ ਭਰਿਆ ਉਹਨਾਂ ਦਾ। ਲੇਕਿਨ ਵਕੀਲ ਜਮਾਤ ਜਿਹੜੀ ਹੈ, ਪੰਜਾਬ ਦੇ ਵਿੱਚ ਅਸੀਂ 40,000 ਤੋਂ ਉੱਪਰ ਵਕੀਲ ਆ, ਅਸੀਂ ਆਪਣੇ ਹੱਕ, ਸੱਚ ਔਰ ਇਨਸਾਫ ਦੀ ਲੜਾਈ ਲਈ ਔਰ ਸਨਮਾਨ ਦੀ ਲੜਾਈ ਲਈ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ। ਔਰ ਮੈਨੂੰ ਜੇ ਲੋੜ ਪਈ ਤਾਂ ਮੈਂ ਪੂਰੇ ਪੰਜਾਬ ਦੀ ਕਾਲ ਦੇਵਾਂਗਾ। ਔਰ ਇਸ ਲਾਪਰਵਾਹ ਹੰਕਾਰੀ ਅਫਸਰ ਕਰਕੇ ਪੰਜਾਬ ਸਰਕਾਰ ਦੀ ਇਮੇਜ ਖਰਾਬ ਹੋ ਰਹੀ ਹੈ ਲੋਕਾਂ ਦੀ ਨਜ਼ਰ ਦੇ ਵਿੱਚ। ਇਸ ਕਰਕੇ ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਨੂੰ ਕਿ ਇਸ ਮੁੱਦੇ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਦੂਜਾ ਮੁੱਦਾ ਸਾਡਾ ਹੈਗਾ, ਸੁਨਾਮ ਦੇ ਵਿੱਚ ਸਾਡੇ ਵਕੀਲ ਸਾਹਿਬ ਦੇ ਉੱਪਰ ਅਟੈਕ ਹੋਇਆ ਔਰ ਉਹਨਾਂ ਤੇ ਜਾਨਲੇਵਾ ਹਮਲਾ ਹੋਇਆ। ਔਰ ਇਹ ਨਿੱਤ ਦੀਆਂ ਗੱਲਾਂ ਹੈ, ਰੋਜ਼ ਕਰੀ ਉੱਧਰ। ਅੱਜ ਕੱਲ੍ਹ ਦੇਖੋ ਹਾਲਾਤ ਇਦਾਂ ਦੇ ਆ, ਸਿਵਲ ਹਸਪੀਟਲ ਡਾਕਟਰ ਸੁਰੱਖਿਅਤ ਨਹੀਂ ਹੈਗੇ, ਕਚਹਿਰੀ ਦੇ ਵਿੱਚ ਵਕੀਲ ਸੁਰੱਖਿਅਤ ਨਹੀਂ ਹੈਗੇ, ਤੇ ਆਮ ਲੋਕ ਕਿੱਥੋਂ ਸੁਰੱਖਿਅਤ ਹੋਣਗੇ? ਤੋ ਇਸ ਕਰਕੇ ਹੀ ਸਰਕਾਰ ਕੋਲ ਸਾਡੀ ਇਹ ਵੀ ਮੰਗ ਹੈਗੀ ਹੈ ਕਿ ਜਿਹੜਾ ਐਡਵੋਕੇਟ ਪ੍ਰੋਟੈਕਸ਼ਨ ਐਕਟ ਹੈਗਾ, ਉਹਨੂੰ ਜਲਦ ਤੋਂ ਜਲਦ ਲਾਗੂ ਕੀਤਾ ਜਾਵੇ, ਤਾਂ ਕਿ ਅਸੀਂ ਇੱਕ ਸੁਖਾਵੇਂ ਮਾਹੌਲ ਦੇ ਵਿੱਚ ਵਕੀਲ ਲੋਕਾਂ ਦੇ ਹੱਕਾਂ ਲਈ, ਉਹਨਾਂ ਨੂੰ ਨਿਆਂ ਦਿਲਾਉਣ ਦੇ ਲਈ ਆਪਣੀ ਸੱਚੀ ਸੰਜੀਦਗੀ ਨਾਲ ਔਰ ਸ਼ਾਂਤੀ ਨਾਲ ਕੰਮ ਕਰ ਸਕਣ।
ਜੇਕਰ SDM ਵਾਲੀ ਜਿਹੜੀ ਗੱਲਬਾਤ ਨਿਬੜ ਨਹੀਂ ਚੜ੍ਹਦੀ, ਅੱਗੇ ਕੀ ਐਕਸ਼ਨ ਹੋਏਗਾ?
ਅਸੀਂ ਹਾਲੇ ਸੋਮਵਾਰ ਤੱਕ ਦੇਖਾਂਗੇ, ਇੱਕ ਦੋ ਦਿਨ ਹੋਰ ਦੇਖਾਂਗੇ ਅਸੀਂ। ਫਿਰ ਉਸ ਤੋਂ ਬਾਅਦ ਅਗਲਾ ਜਿਹੜਾ ਸਾਡਾ ਹੈਗਾ ਆ, ਜੇ ਸਾਨੂੰ ਲੋੜ ਪਈ ਡੀਸੀ ਦਫ਼ਤਰ ਦੇ ਸਾਹਮਣੇ ਅਸੀਂ ਲਗਾਤਾਰ ਧਰਨਾ ਲਾਵਾਂਗੇ ਟੈਂਟ ਲਾ ਕੇ, ਜਦੋਂ ਤੱਕ ਕਿ ਉਹ SDM ਸਾਹਿਬ ਜਿਹੜੇ ਹੈਗੇ ਆਪਣੀ ਗਲਤੀ ਨਹੀਂ ਮੰਨਦੇ। ਔਰ ਅਸੀਂ ਪੂਰੇ ਪੰਜਾਬ ਦੇ ਵਕੀਲਾਂ ਦੇ ਨਾਲ ਰਾਬਤਾ ਕਰ ਰਹੇ ਹਾਂ, ਬਾਰ ਕੌਂਸਲ ਆਪਣੀ ਪੰਜਾਬ ਹਰਿਆਣਾ ਹਾਈ ਕੋਰਟ ਨਾਲ ਵੀ ਅਸੀਂ ਰਾਬਤਾ ਕਾਇਮ ਕੀਤਾ ਔਰ ਮਾਨਯੋਗ ਚੇਅਰਮੈਨ ਸਾਹਿਬ ਨੇ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਇਸ ਮੁੱਦੇ ਨੂੰ ਦੇਖ ਰਹੇ ਹਾਂ ਔਰ ਜੇ ਲੋੜ ਪਈ ਕਿਸੇ ਵੀ ਤਰ੍ਹਾਂ ਦਾ ਲੋਕਤੰਤਰੀ ਢੰਗ ਦੇ ਨਾਲ ਕੋਈ ਵੀ ਧਰਨਾ, ਪ੍ਰਦਰਸ਼ਨ, ਵਿਰੋਧ ਜਾਂ ਹੜਤਾਲ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ।
ਨਹੀਂ, ਕੀ ਮਾਫੀ ਮੁੱਦਾ ਇਹਦਾ ਕੀ ਉਹਨਾਂ ਨੂੰ ਤਬਦੀਲ ਬਦਲੇ ਨਾ ਜਾਵੇ?
ਦੇਖੋ, ਮਾਫੀ ਕੱਲਾ ਮਾਫੀ ਮੁੱਦਾ ਨਹੀਂ ਹੈਗਾ। ਦੇਖੋ, ਮੁੱਦਾ ਇਹ ਹੈਗਾ, ਜੇ ਇੱਕ ਚੇਅਰ ਦੇ ਉੱਪਰ ਬੈਠਾ ਅਫਸਰ, ਜਿਹਦੇ ਤੋਂ ਲੋਕ ਇਸ ਉਮੀਦ ਨਾਲ ਜਾਂਦੇ ਆ ਕਿ ਲੋਕਾਂ ਨੂੰ ਨਿਆਂ ਔਰ ਹੱਕ ਪ੍ਰਾਪਤੀ ਦੇ ਵਿੱਚ ਉਹ ਸਹਿਯੋਗ ਕਰੇਗਾ, ਉਹਨਾਂ ਦੇ ਹੱਕਾਂ ਦੀ ਰਾਖੀ ਕਰੇਗਾ, ਜੇ ਉਹ ਅਫਸਰ ਹੰਕਾਰੀ ਸੁਭਾਅ ਦਾ ਹੈਗਾ ਆ, ਉਹਨੂੰ ਆਪਣੇ ਅਹੁਦੇ ਦਾ ਹੰਕਾਰ ਜ਼ਿਆਦਾ, ਲੋਕਾਂ ਦੀ ਉਹ ਸੇਵਾ ਨਹੀਂ ਕਰ ਸਕਦਾ। ਇਹੋ ਜਿਹੇ ਅਫਸਰ ਸਾਨੂੰ ਨਹੀਂ ਚਾਹੀਦੇ ਹੈਗੇ।
ਜੀ, ਇਹਨਾਂ ਨੂੰ ਬਦਲ ਦੇਣਾ ਚਾਹੀਦਾ।
ਮੈਂ ਕਹਿੰਦਾ ਬਦਲਿਆ ਜਾਵੇ, ਬਦਲਿਆ ਨਹੀਂ, ਇਹਨਾਂ ਨੂੰ ਐਸੀ ਜਗ੍ਹਾ ਤੇ ਲਾਇਆ ਜਾਵੇ ਜਿੱਥੇ ਇਹਨਾਂ ਦੀ ਪਬਲਿਕ ਡੀਲਿੰਗ ਨਾ ਹੋਵੇ, ਫਾਈਲਾਂ ਦੇ ਵਿੱਚ ਬੈਠੇ ਰਹਿਣ ਬਸ। ਐਦਾਂ ਦੇ ਅਫਸਰ ਦੀ ਸਹੀ ਜਗ੍ਹਾ ਉਹੀ ਹੁੰਦੀ।